ਮੁੰਡੇ ਨੇ ਬੜੀ ਹੀ ਖੁਸ਼ੀ-ਖੁਸ਼ੀ ਚਾਵਾਂ ਦੇ ਨਾਲ ਵਿਆਹ ਕਰਵਾਇਆ। ਵਿਆਹ ਦੇ ਪਹਿਲੇ ਦਿਨ ਆਪਣੇ ਘਰ ਵਾਲੀ ਨੂੰ ਇੱਕ ਲੱਖ ਰੁਪਇਆ ਮੂੰਹ ਦਿਖਾਈ ਤੇ ਗਿਫਟ ਕੀਤਾ ਤੇ ਉਸੇ ਹੀ ਇੱਕ ਲੱਖ ਰੁਪਏ ਦੇ ਨਾਲ ਘਰ ਵਾਲੀ ਨੇ ਆਪਣੇ ਪਤੀ ਦੀ ਸੁਪਾਰੀ ਦਿੱਤੀ। ਸੁਪਾਰੀ ਦੇ ਕੇ ਆਪਣੇ ਪਤੀ ਦਾ ਹੀ ਕਤਲ ਕਰਵਾ ਦਿੱਤਾ। ਤੁਹਾਨੂੰ ਪੂਰੀ ਘਟਨਾ ਦੱਸਦੇ ਹਾਂ ਕਿ ਉੱਨੀ ਮਾਰਚ ਦੇ ਦਿਨ ਪੁਲਿਸ ਨੂੰ ਇੱਕ ਫੋਨ ਆਉਂਦਾ ਕਿ ਖੇਤਾਂ ਦੇ ਅੰਦਰ ਇੱਕ ਵਿਅਕਤੀ ਬੜੇ ਹੀ ਜ਼ਖਮੀ ਰੂਪ ਦੇ ਅੰਦਰ ਪਿਆ ਏ, ਲਹੂ ਲੁਹਾਨ ਹੋਇਆ ਤੜਫ ਰਿਹਾ ਏ। ਤਾਂ ਪੁਲਿਸ ਮੌਕੇ ਤੇ ਪਹੁੰਚਦੀ ਆ, ਉਹ ਮੁੰਡੇ ਨੂੰ ਉਠਾਉਂਦੀ ਆ, ਲੋਕਾਂ ਦੀ ਮਦਦ ਦੇ ਨਾਲ ਉਹਨੂੰ ਫਟਾਫਟ ਹਸਪਤਾਲ ਪਹੁੰਚਾਇਆ ਜਾਂਦਾ। ਹਸਪਤਾਲ ਦੇ ਵਿੱਚ ਤਿੰਨ ਦਿਨ ਉਹ ਮੁੰਡਾ ਦਾਖਲ ਰਹਿੰਦਾ ਏ ਤੇ ਤੀਜੇ ਦਿਨ ਇੱਕੀ ਤਰੀਕ ਨੂੰ ਉਸ ਮੁੰਡੇ ਦੀ ਮੌਤ ਹੋ ਜਾਂਦੀ ਆ। ਤਾਂ ਲਗਾਤਾਰ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਸੀ ਕਿ ਆਖਰ ਇਸ ਮੁੰਡੇ ਨੂੰ ਕਿਹਨੇ ਇੰਨੇ ਬੁਰੇ ਤਰੀਕੇ ਦੇ ਨਾਲ ਜ਼ਖਮੀ ਕੀਤਾ ਏ, ਕਿਉਂਕਿ ਹਸਪਤਾਲ ਦੇ ਅੰਦਰ ਉਹਨਾਂ ਨੂੰ ਪਤਾ ਲੱਗਦਾ ਕਿ ਇਸ ਮੁੰਡੇ ਨੂੰ ਇਕੱਲਾ ਕੁੱਟਿਆ ਹੀ ਨਹੀਂ ਗਿਆ, ਬਲਕਿ ਇਸ ਮੁੰਡੇ ਦੇ ਗੋਲੀ ਵੀ ਮਾਰੀ ਗਈ ਆ। ਤਾਂ ਪੁਲਿਸ ਨੂੰ ਸੀਸੀਟੀਵੀ ਫੁਟੇਜ ਰਾਹੀਂ ਪਤਾ ਲੱਗਦਾ ਕਿ ਇੱਕ ਰਾਮ ਜੀ ਨਾਗਰ ਨਾਂ ਦਾ ਵਿਅਕਤੀ ਇਸ ਮੁੰਡੇ ਨੂੰ ਇੱਕ ਹੋਟਲ ਦੇ ਬਾਹਰੋਂ ਆਪਣੇ ਨਾਲ ਗੱਲੀਂ ਬਾਤੀਂ ਉਲਝਾ ਕੇ ਆਪਣੇ ਨਾਲ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਗਿਆ ਏ। ਤਾਂ ਪੁਲਿਸ ਲਗਾਤਾਰ ਉਸ ਰਾਮ ਜੀ ਨਾਗਰ ਨਾਂ ਦੇ ਮੁੰਡੇ ਦੀ ਭਾਲ ਕਰ ਰਹੀ ਸੀ ਕਿ ਆਖਰ ਇਹ ਬੰਦਾ ਕੌਣ ਹੈ। ਤਾਂ ਇੱਕ ਦਿਨ ਪੁਲਿਸ ਨੂੰ ਉਹਨਾਂ ਦੇ ਮੁਖਬਰ ਰਾਹੀਂ ਪਤਾ ਲੱਗਦਾ ਕਿ ਰਾਮ ਜੀ ਨਾਗਰ ਕਿਸੇ ਜਗ੍ਹਾ ਤੇ ਜਾ ਰਿਹਾ, ਉੱਥੇ ਪੈਸੇ ਦਾ ਉਹਨੇ ਕੁਝ ਲੈਣ ਦੇਣ ਕਰਨਾ। ਜਦੋਂ ਪੁਲਿਸ ਉਸ ਥਾਂ ਤੇ ਪਹੁੰਚਦੀ ਆ ਤਾਂ ਉੱਥੇ ਉਹਦੇ ਨਾਲ ਅਨੁਰਾਗ ਨਾਂ ਦਾ ਇੱਕ ਹੋਰ ਵਿਅਕਤੀ ਮੌਜੂਦ ਹੁੰਦਾ, ਜਿਹਦਾ ਨਾਂ ਅਨੁਰਾਗ ਉਰਫ ਬਬਲੂ ਦੱਸਿਆ ਜਾ ਰਿਹਾ ਏ। ਤਾਂ ਪੁਲਿਸ ਇਹਨਾਂ ਦੋਵਾਂ ਨੂੰ ਆਪਣੀ ਹਿਰਾਸਤ ਵਿੱਚ ਲੈਂਦੀ ਆ ਤੇ ਇਹਨਾਂ ਤੋਂ ਪੁੱਛਗਿੱਛ ਸ਼ੁਰੂ ਕਰਦੀ ਆ। ਤਾਂ ਇਹਨਾਂ ਦੇ ਪੁੱਛਗਿੱਛ ਤੋਂ ਪਤਾ ਲੱਗਦਾ ਏ ਕਿ ਜਿਹੜਾ ਉਹ ਅਨੁਰਾਗ ਸੀ, ਉਹ ਇਸ ਜਿਹੜਾ ਘਰ ਵਾਲਾ ਸੀਗਾ ਦਲੀਪ ਜੀ ਦਾ ਨਾਂ ਦੱਸਿਆ ਜਾ ਰਿਹਾ ਏ, ਦਲੀਪ ਯਾਦਵ ਦੀ ਪਤਨੀ ਦਾ ਬੁਆਏਫ੍ਰੈਂਡ ਸੀਗਾ ਅਨੁਰਾਗ, ਤੇ ਦਲੀਪ ਦੀ ਜਿਹੜੀ ਪਤਨੀ ਆ ਉਹਦੇ ਪਿੰਡ ਤੋਂ ਹੀ ਸੀਗਾ ਇਹ ਅਨੁਰਾਗ ਮੁੰਡਾ। ਤਾਂ ਉੱਥੇ ਇਸ ਪੂਰੇ ਮਾਮਲੇ ਦਾ ਖੁਲਾਸਾ ਹੁੰਦਾ ਕਿ ਜਿਹੜਾ ਅਨੁਰਾਗ ਤੇ ਦਲੀਪ ਦੀ ਪਤਨੀ, ਇਹਨਾਂ ਦੋਹਾਂ ਨੇ ਮਿਲ ਕੇ, ਜਿਹਦਾ ਨਾਂ ਪ੍ਰਗਤੀ ਆ ਕੁੜੀ ਦਾ ਨਾਂ, ਇਹਨਾਂ ਦੋਹਾਂ ਨੇ ਮਿਲ ਕੇ ਇੱਕ ਸਾਜ਼ਿਸ਼ ਰਚੀ ਕਿ ਕਿਵੇਂ ਜਿਹੜਾ ਪੰਦਰਾਂ ਦਿਨ ਪਹਿਲਾਂ ਜਿਹੜਾ ਪ੍ਰਗਤੀ ਦਾ ਵਿਆਹ ਹੋਇਆ ਸੀ ਉਹਦੇ ਘਰ ਵਾਲਾ ਇਹਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ। ਤਾਂ ਪਤਾ ਲੱਗਾ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਕਿ ਜਿਹੜਾ ਉਹ ਮੁੰਡਾ ਪ੍ਰਗਤੀ ਦਾ ਬੁਆਏਫ੍ਰੈਂਡ ਅਨੁਰਾਗ ਆ, ਉਹ ਪੁਲਿਸ ਨੂੰ ਦੱਸਦਾ ਕਿ ਪ੍ਰਗਤੀ ਤੇ ਮੇਰਾ ਪ੍ਰੇਮ ਕਾਫੀ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਸੀ। ਪ੍ਰਗਤੀ ਦੇ ਘਰ ਵਾਲਿਆਂ ਨੂੰ ਵੀ ਇਸ ਮਾਮਲੇ ਦਾ ਪਤਾ ਸੀ, ਮੈਂ ਤੇ ਪ੍ਰਗਤੀ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਪ੍ਰਗਤੀ ਦੇ ਘਰ ਵਾਲੇ ਪ੍ਰਗਤੀ ਦਾ ਵਿਆਹ ਜ਼ਬਰਦਸਤੀ ਹੋਰ ਕਿਤੇ ਕਰਨਾ ਚਾਹੁੰਦੇ ਸੀ ਤੇ ਉਹਨਾਂ ਨੇ ਦਲੀਪ ਦੇ ਨਾਲ ਪ੍ਰਗਤੀ ਦਾ ਪੰਦਰਾਂ ਦਿਨ ਪਹਿਲਾਂ ਵਿਆਹ ਕਰ ਦਿੱਤਾ।
ਤਾਂ ਪ੍ਰਗਤੀ ਨੇ ਮੈਨੂੰ ਕਿਹਾ ਕਿ ਜਿਹੜਾ ਇਹ ਦਲੀਪ ਆ, ਇਹ ਕਾਫੀ ਅਮੀਰ ਵਿਅਕਤੀ ਆ, ਆਪਾਂ ਇਹਨੂੰ ਮਾਰ ਦਈਏ ਤੇ ਮਾਰ ਕੇ ਆਪਾਂ ਇਹਦੇ ਪੈਸੇ ਤੇ ਐਸ਼ ਕਰ ਸਕਦੇ ਆ। ਤਾਂ ਫਿਰ ਪ੍ਰਗਤੀ ਨੇ ਜਿਹੜਾ ਮੂੰਹ ਦਿਖਾਈ ਤੇ ਇੱਕ ਲੱਖ ਰੁਪਇਆ ਉਹਦੇ ਘਰ ਵਾਲੇ ਦਲੀਪ ਨੇ ਉਹਨੂੰ ਦਿੱਤਾ ਸੀ ਤੇ ਨਾਲ ਹੀ ਕੁਝ ਗਹਿਣੇ ਸੀਗੇ ਪ੍ਰਗਤੀ ਦੇ ਕੋਲ ਤੇ ਕੁਝ ਜਿਹੜੇ ਰਸਮਾਂ ਤੋਂ ਇਕੱਠੇ ਹੋਏ ਪੈਸੇ ਸੀਗੇ, ਉਹ ਸਾਰੇ ਪੈਸੇ ਅਨੁਰਾਗ ਨੂੰ ਦੇ ਦਿੱਤੇ ਕਿ ਤੂੰ ਇਹਨਾਂ ਪੈਸਿਆਂ ਦੀ ਸੁਪਾਰੀ ਦੇ, ਆਪਾਂ ਆਪਣੇ ਘਰ ਜਿਹੜਾ ਮੇਰੇ ਘਰ ਵਾਲਾ ਇਹ ਦਲੀਪ ਆ, ਇਹਨੂੰ ਰਸਤੇ ਦੇ ਵਿੱਚੋਂ ਹਟਾਈਏ ਤੇ ਤਾਂ ਕਿ ਆਪਾਂ ਐਸ਼ ਦੀ ਜ਼ਿੰਦਗੀ ਜਿਉ ਸਕੀਏ ਇਸ ਪੈਸੇ ਦੇ ਨਾਲ। ਤਾਂ ਉਹਨਾਂ ਨੇ ਫਿਰ ਐਵੇਂ ਹੀ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹ ਘਟਨਾ ਯੂਪੀ ਦੇ ਔਰਈਆ ਤੋਂ ਸਾਹਮਣੇ ਆਈ ਆ। ਅਨੁਰਾਗ ਨੇ ਆਪਣੇ ਨਾਲ ਇਸ ਮਾਮਲੇ ਦੇ ਵਿੱਚ ਇਸ ਸੁਪਾਰੀ ਕਿਲਿੰਗ ਵਾਸਤੇ ਰਾਮ ਜੀ ਨਾਗਰ ਨੂੰ ਮਿਲਾਇਆ ਤੇ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਦੋ ਵਿਅਕਤੀ ਹੋਰ ਸ਼ਾਮਲ ਨੇ, ਜਿਨ੍ਹਾਂ ਦਾ ਨਾਂ ਹਲੇ ਕਿਸੇ ਪ੍ਰਾਈਵੇਸੀ ਕਰਕੇ ਨਸ਼ਰ ਨਹੀਂ ਕੀਤਾ ਗਿਆ। ਇਹ ਪੂਰੇ ਮਾਮਲੇ ਦੀ ਜਿਹੜੀ ਜਾਣਕਾਰੀ ਆ, ਉਹ ਸੁਪਰਡੈਂਟ ਅਭਿਜੀਤ ਨੇ ਮੀਡੀਆ ਦੇ ਸਾਹਮਣੇ ਰੱਖੀ ਆ। ਤਾਂ ਉਹਨਾਂ ਨੇ ਦੱਸਿਆ ਕਿ ਕਿਵੇਂ ਇਸ ਪਤਨੀ ਨੇ, ਜਿਹਦਾ ਵਿਆਹ, ਇਸ ਦਲੀਪ ਦਾ ਵਿਆਹ ਪੰਜ ਮਾਰਚ ਨੂੰ ਹੋਇਆ ਸੀ, ਪੰਦਰਾਂ ਦਿਨਾਂ ਬਾਅਦ ਹੀ ਆਪਣੇ ਪਤੀ ਨੂੰ ਕਤਲ ਕਰਵਾ ਦਿੱਤਾ। ਵਿਆਹ ਉਹਨੇ ਪਹਿਲਾਂ ਕਰਵਾਉਣਾ ਨਹੀਂ ਚਾਹੁੰਦੀ ਸੀ, ਘਰਦਿਆਂ ਨੇ ਧੱਕੇ ਨਾਲ ਕਰ ਦਿੱਤਾ। ਤਾਂ ਫਿਰ ਉਹਨੇ ਆਪਣੇ ਪ੍ਰੇਮੀ ਨੂੰ ਦੱਸਿਆ ਕਿ ਜਿਹੜਾ ਮੇਰੇ ਘਰ ਵਾਲਾ ਉਹ ਕਾਫੀ ਅਮੀਰ ਆ, ਤਾਂ ਆਪਾਂ ਉਹਦੇ ਪੈਸੇ ਤੇ ਐਸ਼ ਕਰ ਸਕਦੇ ਆ, ਪਰ ਇਸ ਵਿਅਕਤੀ ਨੂੰ ਪਹਿਲਾਂ ਰਾਸਤੇ ਦੇ ਵਿੱਚੋਂ ਹਟਾਉਣਾ ਪਊਗਾ। ਤਾਂ ਫਿਰ ਉਹਨਾਂ ਨੇ ਸੁਪਾਰੀ ਕਿਲਿੰਗ ਰਾਹੀਂ ਇਸ ਮੁੰਡੇ ਨੂੰ ਮਰਵਾ ਦਿੱਤਾ, ਪੂਰਾ ਜ਼ਖਮੀ ਕਰਕੇ ਖੇਤਾਂ ਦੇ ਅੰਦਰ ਸੁੱਟ ਦਿੱਤਾ, ਜਿੱਥੇ ਪੁਲਿਸ ਨੂੰ ਸੂਚਨਾ ਮਿਲਣ ਤੇ ਪੁਲਿਸ ਇਸ ਮੁੰਡੇ ਨੂੰ ਦਾਖਲ ਕਰਵਾਉਂਦੀ ਹੈ ਹਸਪੀਟਲ ਦੇ ਅੰਦਰ। ਤਾਂ ਇੱਕੀ ਤਰੀਕ ਨੂੰ ਇਸ ਮੁੰਡੇ ਦੀ ਮੌਤ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਲਗਾਤਾਰ ਪੁਲਿਸ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ। ਤਾਂ ਸੀਸੀਟੀਵੀ ਕੈਮਰੇ ਦੇ ਰਾਹੀਂ ਪੁਲਿਸ ਨੂੰ ਇਸ ਘਟਨਾ ਵਿੱਚ ਸ਼ਾਮਲ ਵਿਅਕਤੀ ਦਾ ਪਤਾ ਲੱਗਾ ਕਿ ਫਲਾਨਾ ਵਿਅਕਤੀ ਹੋਟਲ ਦੇ ਕਿਸੇ ਹੋਟਲ ਦੇ ਬਾਹਰੋਂ ਇਸ ਜਿਹੜਾ ਦਲੀਪ ਆ, ਇਹਨੂੰ ਰਾਮ ਜੀ ਨਾਗਰ ਆਪਣੇ ਨਾਲ ਮੋਟਰਸਾਈਕਲ ਤੇ ਬਿਠਾ ਕੇ ਲਿਜਾਂਦਾ, ਜਿੱਥੋਂ ਪੁਲਿਸ ਕੜੀ ਦਰ ਕੜੀ ਇਸ ਮਾਮਲੇ ਦੇ ਵਿੱਚ ਅੱਗੇ ਵੱਧਦੀ ਚਲੀ ਗਈ, ਜਿਹਦੇ ਵਿੱਚ ਉਹਨਾਂ ਨੂੰ ਮੁਖਬਰਾਂ ਰਾਹੀਂ ਪਤਾ ਲੱਗਾ ਕਿ ਅੱਜ ਜਿਹੜਾ ਰਾਮ ਜੀ ਨਾਗਰ ਆ, ਉਹਨੇ ਕਿਸੇ ਨਾਲ ਪੈਸੇ ਦਾ ਲੈਣ ਦੇਣ ਕਰਨਾ। ਜਦੋਂ ਪੁਲਿਸ ਉੱਥੇ ਪਹੁੰਚਦੀ ਆ ਤਾਂ ਉਹਨਾਂ ਨੂੰ ਉਸੇ ਹੀ ਜਗ੍ਹਾ ਤੇ ਅਨੁਰਾਗ ਉਹਦੇ ਰਾਮ ਜੀ ਨਾਗਰ ਦੇ ਨਾਲ ਮਿਲਦਾ, ਜਿੱਥੇ ਇਕੱਲਾ ਅਨੁਰਾਗ ਹੀ ਨਹੀਂ ਮਿਲਦਾ ਬਲਕਿ ਦੋ ਪਿਸਤੌਲ ਪੁਲਿਸ ਵਾਲਿਆਂ ਦਾ ਕਹਿਣਾ ਉੱਥੋਂ ਮਿਲੇ ਆ ਤੇ ਕੁਝ ਜਿੰਦਾ ਕਾਰਤੂਸ ਮਿਲਿਆ ਤੇ ਪੂਰੀ ਜਿਹੜੀ ਇਹ ਸੀਗਾ ਸਮਾਨ ਸੀਗਾ, ਪੁਲਿਸ ਨੇ ਆਪਣੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਨਾਲੇ ਉਹਨਾਂ ਵਿਅਕਤੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਨਾਲ ਹੀ ਜਿਹੜੀ ਪ੍ਰਗਤੀ ਆ ਉਹਨੂੰ ਵੀ ਹਿਰਾਸਤ ਦੇ ਵਿੱਚ ਲੈ ਲਿਆ। ਫਿਲਹਾਲ ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਇਹਨਾਂ ਤਿੰਨਾਂ ਦੇ ਉੱਪਰ ਮੁਕੱਦਮਾ ਦਰਜ ਕਰ ਲਿਆ ਏ। ਅੱਗੇ ਚੱਲ ਕੇ ਇਸ ਮਾਮਲੇ ਦੇ ਵਿੱਚ ਕੀ ਨਵਾਂ ਮੋੜ ਆਉਂਦਾ ਏ, ਉਹ ਫਿਲਹਾਲ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਕੁਝ ਦਿਨਾਂ ਬਾਅਦ ਇਸ ਮਾਮਲੇ ਦੇ ਵਿੱਚ ਕੀ ਅਪਡੇਟ ਸਾਹਮਣੇ ਆਉਂਦੀ ਆ, ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ।